ਨੇ ਲਗਭਗ ਤਿੰਨ ਕਰੋੜ ਸੱਤ ਲੱਖ ਰੁਪਏ ਦੇ ਗ੍ਰਾਂਟਾਂ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਗਏ ਨੇ। ਇੱਕ ਲਾਇਬ੍ਰੇਰੀ ਲੋਕ ਅਰਪਿਤ ਕੀਤੀ ਗਈ ਹੈ ਤੇ ਕੱਲ੍ਹ ਨੂੰ ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੇ, ਉਹਨਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਲਈ ਜਿਹੜੇ ਉਹ ਗ੍ਰਾਂਟਾਂ ਮਿਲਣਗੀਆਂ। ਸੋ ਧੂਰੀ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕਰਨ ਤੇ ਲੱਗੇ ਹੋਏ ਹਾਂ। ਬੜਾ ਵਧੀਆ ਸ਼ਾਨਦਾਰ ਇੱਕ ਸੀਐਮ ਆਫਿਸ, ਜਿਹੜਾ ਕਿ ਪੰਜਾਬ ਦੇ ਵਿੱਚ ਮੇਰੇ ਖਿਆਲ 'ਚ ਨੰਬਰ ਵਨ ਤੇ ਚੱਲ ਰਿਹਾ, ਕਿ ਜਿੱਥੇ ਕੋਈ ਵੀ ਆ ਕੇ ਮੁੱਖ ਮੰਤਰੀ ਨਾਲ ਕੋਈ ਸ਼ਿਕਾਇਤ ਹੈ ਕਿਸੇ ਨੂੰ, ਕੋਈ ਮੁੱਖ ਮੰਤਰੀ ਨਾਲ ਸੰਬੰਧਿਤ ਕੰਮ ਹੈ ਜਾਂ ਕਿਸੇ ਮਹਿਕਮੇ ਨਾਲ ਕੰਮ ਹੈ, ਉਹ ਉੱਥੇ ਆ ਕੇ ਸ਼ਿਕਾਇਤ ਜਮ੍ਹਾਂ ਕਰਾ ਸਕਦਾ ਹੈ। ਉਹ ਸ਼ਾਮ ਤੱਕ ਮੇਰੇ ਕੋਲ ਪਹੁੰਚ ਜਾਂਦਾ ਤੇ ਅਸੀਂ ਉਹਦਾ ਨਾਲ ਦੀ ਨਾਲ ਅਫਸਰਾਂ ਕੋਲੇ ਉਹਦੀ ਜਵਾਬਦੇਹੀ ਪੂਰੀ ਕੀਤੀ ਜਾਂਦੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਜਿਹੜਾ ਧੂਰੀ ਨੂੰ ਸਮਰਪਿਤ ਕੀਤਾ ਜਾਊਗਾ ਦੇਸ਼ ਭਗਤ ਕਾਲਜ ਬਰਡਵਾਲ ਵਿਖੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਯੂਪੀਐਸਸੀ ਦੇ ਸੈਂਟਰ ਵਾਸਤੇ ਵੀ ਜਿਹੜਾ ਕੰਮ ਚੱਲ
Sir Anmol Gagan Mann ਨੇ ਅਸਤੀਫਾ ਵਾਪਸ ਲੈ ਲਿਆ ਜੀ ਆਪਣਾ।
Sir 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 Anmol Gagan ਵਾਪਸ ਲਿਆ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ, ਕਿਸ ਤਰ੍ਹਾਂ ਦੀ ਕੋਈ
aman Arora ਜੀ ਨੇ ਕਨਵਿੰਸ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਜਿਹੜਾ ਆਪਣਾ ਵਾਪਸ ਲੈ ਲਿਆ, ਪਾਰਟੀ ਵਿੱਚ ਰਹਿਣ ਦਾ ਹੀ ਫੈਸਲਾ ਕੀਤਾ।
ਕੀ ਗੱਲਬਾਤ ਹੋਈ ਤੇ ਕਿਉਂ ਦਿੱਤਾ ਗਿਆ ਸੀ?
ਕਈ ਦੇਖੋ, ਸੰਗਠਨ ਉਹ ਦੇਖਦੇ ਨੇ ਅਮਨ ਜੀ, ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈ ਲੈਂਦਾ। ਅਨਮੋਲ ਗਗਨ ਮਾਨ ਸਾਡੇ ਮਿਨਿਸਟਰ, ਕੈਬਨਿਟ ਮਿਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ, ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋ ਮੈਂ ਵਧਾਈ ਦੂੰਗਾ ਇਸ ਗੱਲ ਲਈ।
ਸਰ, ਤੁਸੀਂ ਆਨਲਾਈਨ ਸਿਸਟਮ ਸ਼ੁਰੂ ਕੀਤਾ ਗਾ, ਜਿਸ ਤਰ੍ਹਾਂ ਤਹਿਸੀਲਾਂ ਦਾ ਕੀਤਾ ਗਾ, ਪਰ ਰਾਈਟ ਟੂ ਸਰਵਿਸ ਜਿਹੜੀ ਲੋਕਾਂ ਨੂੰ ਮਿਲਦੀ ਨੇ, ਉਹ ਆਈਡੀ ਦੇ ਵਿੱਚ ਫੇਰ ਫਾਈਲਾਂ ਪਈਆਂ ਰਹਿੰਦੀਆਂ ਨੇ। ਉਹ ਯਾਨੀ ਕਿ ਉਹ ਰਾਈਟ ਟੂ ਸਰਵਿਸ ਨੂੰ ਐਕਟਿਵ ਕਰਨ ਦੀ ਲੋੜ ਹੈ ਤਾਂ ਕਿ ਟਾਈਮ ਪੀਰੀਅਡ ਫਿਕਸ ਹੋ ਸਕੇ ਤੇ ਕੰਮ ਹੋ ਸਕੇ।
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਨਹੀਂ ਇਸ ਤਰ੍ਹਾਂ ਦੀ ਕੀਰਤੀ ਕੋਈ ਗੱਲ ਨਹੀਂ, ਪਰ ਹਜੇ ਕੁਛ ਕਿਉਂਕਿ ਅਸੀਂ ਕੁਛ ਕੁਛ ਤਹਿਸੀਲਾਂ 'ਚ ਹਜੇ ਪਾਇਲਟ ਦਾ ਕੰਮ ਚੱਲ ਰਿਹਾ ਹੈ, ਅਸੀਂ ਚੈੱਕ ਕਰਕੇ ਦੇਖ ਲਿਆ ਕੀ ਕਮੀਆਂ ਰਹਿੰਦੀਆਂ ਨੇ। ਤੇ ਜਿਵੇਂ ਮੋਹਾਲੀ ਤੋਂ ਇਹ ਸ਼ੁਰੂ ਕੀਤਾ ਸੀ ਤੇ ਇਹ ਜੁਲਾਈ ਐਂਡ ਤੱਕ ਅਸੀਂ ਪੂਰਾ ਇਹਨੂੰ ਐਕਟਿਵ ਕਰਕੇ ਦੇਖਣਾ, ਤੇ ਜੇ ਕੋਈ ਕਮੀ ਆਉਂਦੀ ਹੈ, ਕਿਉਂਕਿ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਕਈ ਕੰਮਾਂ 'ਚ ਸ਼ਾਇਦ ਕਮੀ ਰਹਿੰਦੀ ਹੋਵੇ ਕੋਈ, ਉਹਨੂੰ ਵੀ ਅਪਡੇਟ ਕਰਾਂਗੇ।
ਸਰ, ਇਹ ਨਗਰ ਕੌਂਸਲ ਦੇ ਵਿੱਚ ਸਰ, ਜਿਸ ਤਰ੍ਹਾਂ ਇਹ ਕੀਤਾ ਨਾ ਫਾਈਲ ਦਾ ਆਨਲਾਈਨ ਕੀਤਾ ਗਾ, ਨਗਰ ਕੌਂਸਲ ਦੇ ਵਿੱਚ ਚੱਲਦਾ ਗਾ, ਕਾਫੀ ਟਾਈਮ ਤੋਂ ਚੱਲਦਾ, ਪਰ ਉਹ ਪ੍ਰੋਪਰ ਚੱਲ ਨਹੀਂ ਰਿਹਾ ਜੀ।
ਸਰ, ਦਲਬੀਰ ਸਿੰਘ ਗੋਲਡੀ ਨੇ ਕਿਹਾ ਕਿ ਮੈਂ ਅਰਦਾਸ ਕਰ
ਉਹ ਆਈਡੀ ਦੇ ਵਿੱਚ ਟਾਈਮ ਬਾਉਂਡ ਨਹੀਂ ਕੀਤਾ ਹੋਇਆ, ਆਈਡੀ ਦੇ ਵਿੱਚ ਅਫਸਰ ਆਪਣੀ ਆਈਡੀ ਦੇ ਵਿੱਚ ਰੱਖਦੇ ਨੇ।
ਸਾਰਾ ਕੁਝ ਅਪਡੇਟ ਕਰਨ ਨੂੰ ਥੋੜਾ ਟਾਈਮ ਲੱਗੂਗਾ, ਆਪਾਂ ਇੱਕ ਦਿਨ ਦੇ ਵਿੱਚ ਨਹੀਂ ਕਰ ਸਕਦੇ।
ਮਾ-
ਸਿਸਟਮ ਜਿਹੜਾ ਉਹਨੂੰ ਸਰਵਰ ਜਿਹੜੇ ਨੇ ਉਹਨੂੰ ਅਪਡੇਟ ਕਰਨ ਦੇ ਵਿੱਚ ਟਾਈਮ ਲੱਗੂਗਾ, ਪਰ ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆਊਗੀ।
ਮਾਨ ਸਾਹਿਬ, ਦਲਬੀਰ ਗੋਲਡੀ ਕਹਿੰਦੇ ਨੇ, ਕਹਿੰਦੇ ਅਰਦਾਸ ਕਰਦੇ ਆ ਰੱਬ ਅੱਗੇ ਕਿ ਦੁਬਾਰਾ ਤੋਂ ਫਿਰ ਤੋਂ ਪੇਚਾ ਤੁਹਾਡੇ ਨਾਲ ਪਵੇ, ਮੈਂ ਅਰਦਾਸ ਕਰਦਾ। ਇਹਨੂੰ ਕਿਵੇਂ ਦੇਖਦੇ ਹੋ ਪਾਰਟੀ ਤੋਂ ਵੱਖ?
ਦੇਖੋ ਜੀ, ਇਹ ਤਾਂ ਪਾਰਟੀਆਂ ਦਾ ਅੰਦਰੂਨੀ ਫੈਸਲਾ। ਮੈਂ ਵੀ ਅਰਦਾਸ ਕਰਦਾ ਕਿ ਉਹਨਾਂ ਨੂੰ ਉਹ ਮਿਹਨਤ ਕਰਨ ਤੇ ਉਹਨਾਂ ਨੂੰ ਟਿਕਟ ਮਿਲੇ। ਬਾਕੀ ਤਾਂ ਲੋਕ ਨੇ ਜੀ, ਬਾਕੀ ਤਾਂ ਪਬਲਿਕ ਹੈ, ਲੋਕ ਜਿਹੜੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਸੋ ਜੋ ਜੋ ਵੀ ਜਿਹਨੂੰ ਵੀ ਉਹ ਟਿਕਟ ਦੇਣਗੇ, ਕਾਗਜ਼ ਭਰੂਗਾ, ਲੋਕ ਆਪਦਾ ਪ੍ਰੋਗਰਾਮ ਰੱਖਣਗੇ ਜਾ ਕੇ, ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਣਗੇ, ਅਸੀਂ ਆਪਣੀ ਪਾਰਟੀ ਦਾ ਇੱਕ ਪ੍ਰੋਗਰਾਮ ਰੱਖਾਂਗੇ, ਬਾਕੀ ਪਬਲਿਕ ਨੇ ਫੈਸਲਾ ਕਰਨਾ।
ਠੀਕ। ਮਾਨ ਸਾਹਿਬ, ਪ੍ਰੈਸ ਦਾ ਚੈੱਕ ਰਹਿ ਗਿਆ ਜੀ।
ਧੂਰੀ ਸ਼ਹਿਰ ਦੇ ਕਸਬੇ ਦੇ ਕੁਝ ਵਾਰਡ ਜਿਹੜੇ ਨੇ, ਉਹਨਾਂ ਦੀਆਂ ਵੱਖ-ਵੱਖ ਧਰਮਸ਼ਾਲਾਵਾਂ, ਉਹਨਾਂ ਦੀਆਂ ਗਊਸ਼ਾਲਾਵਾਂ ਜਾਂ ਉਹਨਾਂ ਦੇ ਜਿਹੜੇ ਐਨ ਜੀ ਓਜ਼ ਨੇ, ਉਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਨੇ। ਲਗਭਗ ਤਿੰਨ ਕਰੋੜ ਸੱਤ ਲੱਖ ਰੁਪਏ ਦੇ ਗ੍ਰਾਂਟਾਂ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਗਏ ਨੇ। ਇੱਕ ਲਾਇਬ੍ਰੇਰੀ ਲੋਕ ਅਰਪਿਤ ਕੀਤੀ ਗਈ ਹੈ ਤੇ ਕੱਲ੍ਹ ਨੂੰ ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੇ, ਉਹਨਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਲਈ ਜਿਹੜੇ ਉਹ ਗ੍ਰਾਂਟਾਂ ਮਿਲਣਗੀਆਂ। ਸੋ ਧੂਰੀ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕਰਨ ਤੇ ਲੱਗੇ ਹੋਏ ਆ। ਬੜਾ ਵਧੀਆ ਸ਼ਾਨਦਾਰ ਇੱਕ ਸੀਐਮ ਆਫਿਸ, ਜਿਹੜਾ ਕਿ ਪੰਜਾਬ ਦੇ ਵਿੱਚ ਮੇਰੇ ਖਿਆਲ 'ਚ ਨੰਬਰ ਵਨ ਤੇ ਚੱਲ ਰਿਹਾ, ਕਿ ਜਿੱਥੇ ਕੋਈ ਵੀ ਆ ਕੇ ਮੁੱਖ ਮੰਤਰੀ ਨਾਲ ਕੋਈ ਸ਼ਿਕਾਇਤ ਹੈ ਕਿਸੇ ਨੂੰ, ਕੋਈ ਮੁੱਖ ਮੰਤਰੀ ਨਾਲ ਸੰਬੰਧਿਤ ਕੰਮ ਹੈ ਜਾਂ ਕਿਸੇ ਮਹਿਕਮੇ ਨਾਲ ਕੰਮ ਹੈ, ਉਹ ਉੱਥੇ ਆ ਕੇ ਸ਼ਿਕਾਇਤ ਜਮ੍ਹਾਂ ਕਰਾ ਸਕਦਾ ਹੈ। ਉਹ ਸ਼ਾਮ ਤੱਕ ਮੇਰੇ ਕੋਲ ਪਹੁੰਚ ਜਾਂਦਾ ਤੇ ਅਸੀਂ ਉਹਦਾ ਨਾਲ ਦੀ ਨਾਲ ਅਫਸਰਾਂ ਕੋਲੇ ਉਹਦੀ ਜਵਾਬਦੇਹੀ ਪੂਰੀ ਕੀਤੀ ਜਾਂਦੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਜਿਹੜਾ ਧੂਰੀ ਨੂੰ ਸਮਰਪਿਤ ਕੀਤਾ ਜਾਊਗਾ ਦੇਸ਼ ਭਗਤ ਕਾਲਜ ਬਰਡਵਾਲ ਵਿਖੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਯੂਪੀਐਸਸੀ ਦੇ ਸੈਂਟਰ ਵਾਸਤੇ ਵੀ ਜਿਹੜਾ ਕੰਮ ਚੱਲ
ਸੀ ਐਮ ਸਾਹਿਬ, Anmol gagan mann ਨੇ ਅਸਤੀਫਾ ਵਾਪਸ ਲੈ ਲਿਆ ਜੀ ਆਪਣਾ।
Sir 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 Anmol Gagan ਵਾਪਸ ਲਿਆ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ, ਕਿਸ ਤਰ੍ਹਾਂ ਦੀ ਕੋਈ
aman Arora ਜੀ ਨੇ ਕਨਵਿੰਸ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਜਿਹੜਾ ਆਪਣਾ ਵਾਪਸ ਲੈ ਲਿਆ, ਪਾਰਟੀ ਵਿੱਚ ਰਹਿਣ ਦਾ ਹੀ ਫੈਸਲਾ ਕੀਤਾ।
ਸਰ ਕੀ ਗੱਲਬਾਤ ਹੋਈ ਤੇ ਕਿਉਂ ਦਿੱਤਾ ਗਿਆ ਸੀ ਤਾਂ?
ਕਈ ਦੇਖੋ, ਸੰਗਠਨ ਉਹ ਦੇਖਦੇ ਨੇ ਅਮਨ ਜੀ, ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈ ਲੈਂਦਾ। ਅਨਮੋਲ gagan mann ਸਾਡੇ ਮਿਨਿਸਟਰ, ਕੈਬਨਿਟ ਮਿਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ, ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋ ਮੈਂ ਵਧਾਈ ਦਊਂਗਾ ਇਸ ਗੱਲ ਲਈ।
ਸਰ, ਤੁਸੀਂ ਆਨਲਾਈਨ ਸਿਸਟਮ ਸ਼ੁਰੂ ਕੀਤਾ ਹੈਗਾ, ਜਿਸ ਤਰ੍ਹਾਂ ਤਹਿਸੀਲਾਂ ਦਾ ਕੀਤਾ ਹੈਗਾ, ਪਰ ਰਾਈਟ ਟੂ ਸਰਵਿਸ ਜਿਹੜੀ ਇਹ ਲੋਕਾਂ ਨੂੰ ਮਿਲਦੀ ਨਹੀਂ, ਉਹ ਆਈਡੀ ਦੇ ਵਿੱਚ ਫੇਰ ਫਾਈਲਾਂ ਪਈਆਂ ਰਹਿੰਦੀਆਂ ਨੇ। ਉਹ ਯਾਨੀ ਕਿ ਉਹ ਰਾਈਟ ਟੂ ਸਰਵਿਸ ਨੂੰ ਐਕਟਿਵ ਕਰਨ ਦੀ ਲੋੜ ਹੈ ਤਾਂ ਕਿ ਟਾਈਮ ਪੀਰੀਅਡ ਫਿਕਸ ਹੋ ਸਕੇ ਤੇ ਕੰਮ ਹੋ ਸਕੇ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੀਂ ਇਸ ਤਰ੍ਹਾਂ ਦੀ ਕੀਰਤੀ ਕੋਈ ਗੱਲ ਨਹੀਂ, ਪਰ ਹਜੇ ਕੁਛ ਕਿਉਂਕਿ ਅਸੀਂ ਕੁਛ ਕੁਛ ਤਹਿਸੀਲਾਂ 'ਚ ਹਜੇ ਪਾਇਲਟ ਦਾ ਕੰਮ ਚੱਲ ਰਿਹਾ ਹੈ, ਅਸੀਂ ਚੈੱਕ ਕਰਕੇ ਦੇਖ ਲਿਆ ਕੀ ਕਮੀਆਂ ਰਹਿੰਦੀਆਂ ਨੇ। ਤੇ ਜਿਵੇਂ ਮੋਹਾਲੀ ਤੋਂ ਇਹ ਸ਼ੁਰੂ ਕੀਤਾ ਸੀ ਤੇ ਇਹ ਜੁਲਾਈ ਐਂਡ ਤੱਕ ਅਸੀਂ ਪੂਰਾ ਇਹਨੂੰ ਐਕਟਿਵ ਕਰਕੇ ਦੇਖਣਾ, ਤੇ ਜੇ ਕੋਈ ਕਮੀ ਆਉਂਦੀ ਹੈ, ਕਿਉਂਕਿ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਕਈ ਕੰਮਾਂ 'ਚ ਸ਼ਾਇਦ ਕਮੀ ਰਹਿੰਦੀ ਹੋਵੇ ਕੋਈ, ਉਹਨੂੰ ਵੀ ਅਪਡੇਟ ਕਰਾਂ।
ਸਰ, ਇਹ ਨਗਰ ਕੌਂਸਲ ਦੇ ਵਿੱਚ ਸਰ, ਜਿਸ ਤਰ੍ਹਾਂ ਇਹ ਕੀਤਾ ਨਾ ਫਾਈਲ ਦਾ ਆਨਲਾਈਨ ਕੀਤਾ ਗਾ, ਨਗਰ ਕੌਂਸਲ ਦੇ ਵਿੱਚ ਚੱਲਦਾਗਾ, ਕਾਫੀ ਟਾਈਮ ਤੋਂ ਚੱਲਦਾ, ਪਰ ਉਹ ਪ੍ਰੋਪਰ ਚੱਲ ਨਹੀਂ ਰਿਹਾ ਜੀ।
ਸਰ, ਦਲਬੀਰ ਸਿੰਘ ਗੋਲਡੀ ਨੇ ਕਿਹਾ ਕਿ ਮੈਂ ਅਰਦਾਸ ਕਰ
ਉਹ ਆਈਡੀ ਦੇ ਵਿੱਚ ਟਾਈਮ ਬਾਉਂਡ ਨਹੀਂ ਕੀਤਾ ਹੋਇਆ, ਆਈਡੀ ਦੇ ਵਿੱਚ ਅਫਸਰ ਆਪਣੀ ਆਈਡੀ ਦੇ ਵਿੱਚ ਰੱਖਦੇ ਨੇ।
ਸਾਰਾ ਕੁਝ ਅਪਡੇਟ ਕਰਨ ਨੂੰ ਥੋੜਾ ਟਾਈਮ ਲੱਗੂਗਾ, ਆਪਾਂ ਇੱਕ ਦਿਨ ਦੇ ਵਿੱਚ ਨਹੀਂ ਕਰ ਸਕਦੇ।
ਮਾ-
ਸਿਸਟਮ ਜਿਹੜਾ ਉਹਨੂੰ ਸਰਵਰ ਜਿਹੜੇ ਨੇ ਉਹਨੂੰ ਅਪਡੇਟ ਕਰਨ ਦੇ ਵਿੱਚ ਟਾਈਮ ਲੱਗੂਗਾ, ਪਰ ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆਊਗੀ।
ਮਾਨ ਸਾਹਿਬ, ਦਲਬੀਰ ਗੋਲਡੀ ਕਹਿੰਦੇ ਨੇ, ਕਹਿੰਦੇ ਅਰਦਾਸ ਕਰਦੇ ਆ ਰੱਬ ਅੱਗੇ ਕਿ ਦੁਬਾਰਾ ਤੋਂ ਫਿਰ ਤੋਂ ਪੇਚਾ ਤੁਹਾਡੇ ਨਾਲ ਪਵੇ, ਮੈਂ ਅਰਦਾਸ ਕਰਦਾ। ਇਹਨੂੰ ਕਿਵੇਂ ਦੇਖਦੇ ਹੋ ਪਾਰਟੀ ਤੋਂ ਵੱਖ?
ਦੇਖੋ ਜੀ, ਇਹ ਤਾਂ ਪਾਰਟੀਆਂ ਦਾ ਅੰਦਰੂਨੀ ਫੈਸਲਾ ਹੈ। ਮੈਂ ਵੀ ਅਰਦਾਸ ਕਰਦਾ ਕਿ ਉਹਨਾਂ ਨੂੰ ਉਹ ਮਿਹਨਤ ਕਰਨ ਤੇ ਉਹਨਾਂ ਨੂੰ ਟਿਕਟ ਮਿਲੇ। ਬਾਕੀ ਤਾਂ ਲੋਕ ਨੇ ਜੀ, ਬਾਕੀ ਤਾਂ ਪਬਲਿਕ ਹੈ, ਲੋਕ ਜਿਹੜੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਸੋ ਜੋ ਜੋ ਵੀ ਜਿਹਨੂੰ ਵੀ ਉਹ ਟਿਕਟ ਦੇਣਗੇ, ਕਾਗਜ਼ ਭਰੂਗਾ, ਲੋਕ ਆਪਦਾ ਪ੍ਰੋਗਰਾਮ ਰੱਖ।